ਬਾਈ ਕੋਲੇ ਨਾ ਇੱਕ ਵਿਸ਼ਵਕਰਮਾ ਦਾ ਚੌਵੀ ਮਾਡਲ ਖੜਾ ਉਨਾਹਠ ਗਿਆਰਾਂ ਦੇ ਟਾਇਰਾਂ 'ਚ, ਤੇ ਰੰਗ ਰੂਪ ਦਾ ਇੰਨਾ ਸੋਹਣਾ ਵੀ ਜੇ ਆਪਾਂ ਗੱਡੀ ਕੋਲੇ ਖੜਾ ਦਈਏ, ਗੱਡੀ ਹਲੇ ਘੱਟ ਚਮਕੂਗੀ, ਰੀਪਰ ਵੱਧ ਚਮਕਦਾ। ਚੌਵੀ ਮਾਡਲ ਹੈ, ਚੱਲਿਆ ਮੇਰਾ ਖਿਆਲ ਇਹ ਪੰਜਾਹ ਸੱਠ ਟਰਾਲੀਆਂ ਦਾ ਹੋਊਗਾ ਨਾ ਬਾਈ?
ਹਾਂ ਜੀ, ਇੰਨਾ ਕੁ ਚੱਲਿਆ ਇਹ।
ਰੀਲ ਦਾ ਰੰਗ ਯਾਰ ਨਾਲ ਦਾ ਪਿਆ ਤੇ
ਰੀਲ ਦਾ ਰੰਗ ਨਾਲ ਦਾ ਹੀ, ਰੇਜਰ ਕਟਿੰਗ ਚ ਆ, ਬਾਕੀ ਸਾਰਾ ਸਾਈਡਾਂ ਤੋਂ ਫੁੱਲ ਸੋਹਣਾ ਰੀਪਰ ਆ ਜੀ।
ਠੀਕ ਹੈ, ਰੰਗ ਰੂਪ ਦਾ ਪੂਰਾ ਵਧੀਆ ਰੀਪਰ ਆ। ਕਿੰਨੇ ਕੁ ਪੈਸਿਆਂ ਦਾ ਬਾਈ ਇਹ?
ਇਹ ਆਪਣਾ ਹੈਗਾ ਜੀ ਦੋ ਲੱਖ ਪਚਵੰਜਾ ਹਜ਼ਾਰ ਦਾ ਜੀ।
ਦੋ ਲੱਖ ਪਚਵੰਜਾ ਹਜ਼ਾਰ ਦਾ।
ਹਾਂ ਜੀ, ਨਾਟ ਘਰਾਂ ਦੇ ਟਾਇਰਾਂ 'ਚ ਜੀ।
ਚੌਵੀ ਮਾਡਲ ਦੋ ਲੱਖ ਪਚਵੰਜਾ ਹਜ਼ਾਰ ਦਾ।
ਹਾਂ ਜੀ, ਦੋ ਲੱਖ ਪਚਵੰਜਾ ਹਜ਼ਾਰ ਦਾ।
ਏ ਟੂ ਜ਼ੈਡ ਚੀਜ਼ ਜਮਾਂ ਜੈਨੂਅਨ ਆ ਇਹਦੇ, ਕੋਈ ਚੀਜ਼ ਦਾ ਇਹ 'ਚ ਕੋਈ ਆਪਾਂ ਪੇਂਟ ਰੰਗ ਪੇਂਟ ਵਗੈਰਾ ਕੁਝ ਨਹੀਂ ਕਰਿਆ।
ਜੈਨੂਅਨ। ਹਾਂ ਜੀ। ਨਾ ਨਾ, ਕੋਈ ਪੇਂਟ ਨਹੀਂ ਹੋਇਆ ਹੈ ਜੀ, ਸਾਰਾ ਓਕੇ ਹੈਗਾ।
ਠੀਕ ਹੈ,
ਪਿੱਛੋਂ ਵਿੱਚੋਂ ਲੋਕਲ ਚੱਲੇ ਹੋਏ ਰੀਪਰ ਨੇ ਸਾਰੇ ਆਪਣੇ।
ਠੀਕ ਹੈ, ਠੀਕ ਹੈ,
ਚੌਵੀ ਮਾਡਲ ਦੇ ਆਪਣੇ ਕੋਲੇ ਵਿਸ਼ਵਕਰਮਾ ਦੇ ਤਿੰਨ ਰੀਪਰ ਖੜੇ ਨੇ, ਤੇ ਇੱਕ ਉਹਨਾਂ ਚੋਂ ਇਕਾਹਠ ਇੰਚੀ ਆ, ਦੋ ਸਤਵੰਜਾ ਇੰਚੀ ਨੇਗੇ।
ਠੀਕ ਹੈ, ਠੀਕ ਹੈ। ਇਹ ਬਈ ਵਿੱਚੋਂ ਵਿੱਚੋਂ ਵੀ ਪੂਰਾ ਵਧੀਆ ਪਿਆ ਹਨਾ।
ਪੂਰੇ ਸਾਫ਼ ਨੇ ਜੀ।
ਹਾਂ, ਕਿੰਨੇ ਦਾ ਦੇ ਦਾਂਗੇ ਇਹ? ਦੋ ਪਚਵੰਜਾ ਦਾ ਮੌਕੇ ਤੇ ਮਾਨਤਾਨ ਕਰਦਾ।
ਦੋ ਲੱਖ ਪਚਵੰਜਾ ਹਜ਼ਾਰ ਰੁਪਏ ਦਾ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ। ਤੇ ਅੱਗੇ ਅੱਗੇ ਬਈ ਆਹ ਕਿਹੜਾ ਮਾਡਲ ਆ ਗਿਆ?
ਇਹ ਆਪਣੇ ਕੋਲੇ ਆ ਗਿਆ ਇੱਕੀ ਮਾਡਲ ਜੀ,
ਇੱਕੀ ਮਾਡਲ, ਛੋਟੇ ਟਾਇਰਾਂ 'ਚ ਆ ਗਿਆ ਨਾ ਬਈ।
ਛੋਟੇ ਟਾਇਰਾਂ 'ਚ ਆ ਗਿਆ ਜੀ।
ਠੀਕ ਹੈ। ਲਵੇਟਾਂ ਦਾ ਕਿਵੇਂ ਆ ਇਹ?
ਲਵੇਟਾਂ ਦਾ ਸਾਫ਼ ਆ ਜੀ।
ਤੇ ਰੰਗ ਪੇਂਟ ਦੀ ਗੱਲ ਕਰੀਏ ਆਪਾਂ ਇਹਦੇ,
ਰੰਗ ਪੇਂਟ ਦੀ ਇਹਦੇ ਮਾੜੀ ਮੋਟੀ ਹੈਗੀ ਆ ਜੀ ਇਹ ਰੀਪਰ ਤੇ।
ਆਪਾਂ ਜਿਹੜੀ ਚੀਜ਼ ਹੈਗੀ ਆ ਦੱਸਾਂਗੇ।
ਹਾਂ, ਦੱਸਾਂਗੇ ਜੀ,
ਠੀਕ ਹੈ। ਆਪਾਂ ਜਿਹੜੇ ਪਾਰਟ ਤੇ ਕਿਸੇ ਦੇ ਰੰਗ ਆਪਾਂ ਉਹ ਦੱਸਾਂਗੇ ਅਗਲੇ ਨੂੰ ਵੀ ਇੱਥੇ ਰੰਗ ਵੱਜਿਆ।
ਉਹ ਦੱਸ ਕੇ ਤੋਰਾਂਗੇ ਜੀ। ਸਾਈਡਾਂ ਦਾ ਜੈਨੂਅਨ ਆ, ਥੋੜਾ ਬਹੁਤਾ ਉੱਪਰੋਂ ਟੱਚਿੰਗ ਹੋਈ ਹੋਈ ਆ ਰੀਪਰ ਦੀ, ਸਾਈਡਾਂ ਦਾ ਸਾਰਾ ਓਰੀਜਨਲ ਆ ਇਹ।
ਠੀਕ ਹੈ, ਠੀਕ ਹੈ। ਕਿ ਕਿੰਨੇ ਕੁ ਪੈਸਿਆਂ ਦਾ ਇਹ?
ਹਾਂ ਜੀ। ਇਹ ਆਪਣਾ ਹੈਗਾ ਜੀ ਇੱਕੀ ਮਾਡਲ ਹੈਗਾ, ਇਹ ਹੈਗਾ ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਜੀ।
ਇੱਕ ਲੱਖ ਸੱਤਰ ਹਜ਼ਾਰ ਦਾ ਬਾਈ ਕਹਿੰਦਾ ਮੰਗਦਾ, ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ।
ਤੇ ਬਲੇਡ ਬਦਲ ਕੇ ਚੱਲੂ ਹਨਾ ਬਾਈ?
ਹਾਂ ਜੀ, ਬਲੇਡ ਬਦਲ ਕੇ ਚੱਲੋ, ਬਲੇਡ ਪੈਣਗੇ ਇਹਦੇ, ਰਿਪੇਅਰ ਦਾ ਚੂਹੇ ਚਾਹੇ ਸਾਰੇ ਓਕੇ ਨੇਗੇ। ਰੀਲ ਦੀਆਂ ਪਾਈਪਾਂ ਸਾਰੇ ਰੀਪਰਾਂ ਦੇ ਆਪਣੇ ਦੇ ਓਕੇ ਨੇ, ਕਿਸੇ ਦਾ ਰੀਲ ਦਾ ਕੰਮ ਨਹੀਂ ਹੋਣ ਵਾਲਾ, ਕਿਸੇ ਦਾ ਕੋਈ ਉੱਗਰ ਦਾ ਕੰਮ ਨਹੀਂ ਹੋਣ ਵਾਲਾ।
ਠੀਕ ਹੈ, ਠੀਕ ਹੈ,
ਪੱਖੇ ਲਵੇਟ ਸਾਰਿਆਂ ਦੇ ਓਕੇ ਨੇ।
ਠੀਕ ਹੈ ਬਾਈ, ਠੀਕ ਹੈ,
ਇੱਕੀ ਮਾਡਲ ਦੀ ਪਲੇਟ ਲੱਗੀ ਹੋਈ ਆ, ਪਿੱਛੇ ਸਟicker ਲੱਗਿਆ ਹੋਊਗਾ ਇਹਦੇ ਮਾਡਲ ਵਾਲਾ।
ਠੀਕ ਹੈ ਬਾਈ।
ਇੱਕੀ ਮਾਡਲ ਦੀ ਪਲੇਟ ਲੱਗੀ ਹੋਈ ਹੈ ਜੀ।
ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਰੀਪਰ ਲੈਣਾ ਕੁਛ ਵੀ ਹੈ ਨਾ, ਬਾਈ ਨਾਲ ਗੱਲ ਕਰਕੇ ਨੰਬਰ ਸਕਰੀਨ 'ਤੇ ਚੱਲੀ ਜਾਂਦਾ, ਇੱਥੇ ਆ ਜਿਓ, ਫੋਨ ਕਰ ਲਿਓ ਬਾਈ ਨੂੰ।
ਹਾਂਜੀ,
ਬਕਾਇਦਾ ਇੱਥੇ ਕਿ ਜਿਵੇਂ ਵੀ ਸੌਦਾ ਨਿਬੜਦਾ, ਪੁਲੀਆਂ ਪਾਲੀਆਂ ਦੀ ਸੈਟਿੰਗ ਬਾਈ ਕਰਾ ਕੇ ਦੇਊਗਾ, ਤੇ ਗੱਡੀ ਵੀ ਇੱਥੋਂ ਭੇਜੂਗਾ।
ਕਰਾ ਦਾਂਗੇ ਜੀ ਪੁਲੀਆਂ ਦੀ ਸੈਟਿੰਗ।
ਜੇ ਕਿਸੇ ਨੇ ਆਪਣਾ ਬਾਈ ਕਹਿੰਦਾ ਸੌਦਾ ਹੁੰਦਾ, ਗੱਡੀ ਇੱਥੋਂ ਭੇਜਾਂਗੇ।
ਹਾਂ ਜੀ, ਗੱਡੀ ਭੇਜਾਂਗੇ।